ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਵੱਛੀਆਂ ਬਈ, ਚਾਰ ਹੀ ਜਰਸੀ ਆ, ਇੱਕ ਬਈ ਜਰਸੀ ਵੜ ਤੋਕੜ ਗੱਬਣ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਜਿਸ ਪਿੰਡ 'ਚੋਂ ਬਈ ਵੀਡੀਓ ਬਣਾ ਰਹੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਤੇ ਚੌਹਾਨ ਡੈਰੀ ਫਾਰਮ 'ਚੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਟੌਪ ਦੀਆਂ ਬਾਈ ਕੋਲੇ ਚਾਰ ਵੱਛੀਆਂ ਨੇ, ਇੱਕ ਤੋਕੜ ਗੱਬਣ ਵੈੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ, ਠੀਕ ਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਸਤਾਸੀ ਦੋ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ।
ਠੀਕ ਹੈ, ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪੂਰੇ ਵੱਛੀਆਂ ਬਈ ਚਾਰ ਨੇ, ਇੱਕ ਤੋਕੜ ਗੱਬਣ ਵੈੜ ਹਨ, ਚਾਰ ਹੀ ਟੌਪ ਦੀਆਂ ਨੇ ਹਨਾ।
ਹਾਂ ਵੀਰੇ, ਹਾਂ ਹਾਂ, ਫਾਰਮ ਦੇ ਬੱਚੇ ਡਾਕਟਰ, ਇੱਕ ਹੀ ਫਾਰਮ ਦੀਆਂ, ਸਾਰਾ ਇਹਨਾਂ ਦਾ ਡਾਟਾ ਹੈਗਾ ਆਪਣਾ।
ਠੀਕ ਆ। ਹੂੰ, ਠੀਕ ਆ।
ਹਾਂ, ਜੇ ਕੋਈ ਪੁੱਛਣਾ ਚਾਹੁੰਦਾ ਫੋਨ ਤੇ ਦੱਸ ਦਾਂਗੇ ਆਪਾਂ।
ਹੂੰ, ਪਹਿਲੇ ਨੰਬਰ ਵਾਲੀ ਦੇਖ ਬਾਈ, ਫੇਸ ਕਰਮ ਵਾਲੀ ਦਾ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਕੱਦ ਵੱਡ, ਹਾਂ ਟੋਆ ਬਹੁਤ ਚੰਗਾ ਬਾਈ, ਕੰਨ ਛੋਟਾ, ਯਾਦ ਬਰੀਡ ਫੁੱਲ, ਥਣ ਝੋਲੀ ਦਿਖਾ ਦੇ ਬਾਈ ਨੇੜ ਤੋਂ, ਥਣ ਝੋਲੀ ਦਿਖਾਉਣੇ।
ਆ ਟੋਏ ਟੋਏ ਫੁੱਲ ਇਹਨਾਂ ਦੇ ਦੋਨੇ, ਬਹੁਤ ਜ਼ਿਆਦਾ ਚੰਗੀ ਆ
ਕਿੰਨੀ ਉਮਰ ਆਊ ਐਸਟੀਮੇਟ ਇਹਦੀ?
ਇਹ ਵੀਰੇ। ਸਾਲ ਤੋਂ ਤਿੰਨੇ ਘੱਟ ਘੱਟ ਲਾ ਲਓ, ਨੌ ਮਹੀਨੇ ਦੇ, ਦਸਾਂ ਦੀ।
ਅੱਛਾ, ਝੋਲੀ ਬੜੀ ਕਮਾਲ ਆ ਯਾਰ, ਕਿਆ ਬਾਤ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ।
ਹਾਂ ਇਹ ਚੰਗੇ ਫਾਰਮ ਦੇ ਬੱਚਿਆਂ ਦੀ ਮਜਬੂਰੀ ਕਰਕੇ ਉਹਨੇ ਵੇਚਣਾ ਪਿਆ ਫਾਰਮ ਬੰਦੇ ਨਾ, ਕੁਛ ਮੈਂ ਲਿਆ, ਕੁਛ ਹੋਰ ਲੈ ਕੇ ਲੋਕ।
ਹੂੰ, ਮੜੀ ਤੋਰ ਦੇ, ਤੋਰ ਦੇ ਗੁਰੇ ਮੜੀ।
ਹਾਂ, ਬਹੁਤ ਚੰਗੇ ਬੱਚੇ ਪਿਆਰੀਆਂ, ਬਹੁਤ ਜ਼ਿਆਦੇ ਆ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬਾਈ ਬੱਚੀ ਦੇ ਵਿੱਚ ਬਹੁਤ ਆ, ਕਮਾਲ ਆ ਬਾਈ ਬੱਚੀ ਹਨਾ, ਤੇ ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ।
ਹੂੰ
ਮੋੜ ਲੈ ਬਾਈ। ਤੇ ਕੀ ਮੁੱਲ ਆ ਇਹਦਾ ਫਿਰ?
ਇਹਦਾ ਪੰਦਰਾਂ ਹਜ਼ਾਰ ਡਾਕਟਰ ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਹੈ। ਕਿਹੜੇ ਟੀਕੇ ਦੀ ਹੈ ਇਹ?
ਇਹ ਪੰਜਾਹ ਜ਼ੀਰੋ ਬਾਹਠ ਦੀ ਵੀਰੇ।
ਠੀਕ ਆ ਬਾਈ, ਠੀਕ ਆ। ਚੰਗੇ ਸੀਮਨ ਦੀ ਆ, ਫੇਸ ਬੜਾ ਚੰਗਾ ਬਾਈ, ਪੱਧਰ ਆ ਬੱਚੀ।
ਇਹ ਤਿੰਨੇ ਬੱਚੀਆਂ ਡਾਕਟਰ ਇੱਕੋ ਸੀਮਨ ਨੇ ਵੀਰੇ, ਤਿੰਨੇ ਇੱਕੋ ਦੀਆਂ।
ਹੂੰ, ਤਿੰਨੇ ਇੱਕੋ ਦੀਆਂ ਨੇ।
ਹਾਂ, ਆਹ ਮਾੜੀ ਜਿਹੀ ਛੋਟੀ ਆ ਦੇਖ।
ਠੀਕ ਆ। ਤੇ ਅੱਗੇ ਦੋ ਨੰਬਰ, ਫੇਸ ਦੇਖੋ ਯਾਰ ਬਾਈ, ਕਿਆ ਬਾਤ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ, ਫੇਸ ਦੇਖੋ, ਟੋਆ ਟੋਆ ਬਹੁਤ ਚੰਗਾ, ਛੋਟਾ ਕੰਨ, ਮੜੀ ਤੋਰ ਦੇ ਬਾਈ।
ਹਾਂ, ਹੂੰ ਲੈ ਦੇ ਥੰਦ ਖਾ, ਬੜੀ ਚੰਗੀ ਆ, ਤਿੰਨਾਂ ਦੀ ਇੱਕੋ ਹੀ ਹੋਊਗੀ।
ਝੋਲੀ ਚੰਗੀ ਆ, ਮੈਂ ਕਹਿਣਾ ਕਿਆ ਬਾਤ ਆ, ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਦੇ ਥਣ।
ਹੂੰ
ਇਹਦਾ ਮੁੱਲ ਕੀ ਆ?
ਇਹਦਾ ਬਾਰਾਂ ਹਜ਼ਾਰ ਡਾਕਟਰ, ਇਹ ਥੋੜੀ ਛੋਟੀ ਹੈ ਮਾੜੀ ਜੀ।
ਮਾਂ ਠੀਕ ਆ, ਬਾਰਾਂ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮਾਨਦਾਨ ਜ਼ਰੂਰ ਹੋ ਜੇ।
ਹਾਂ,
ਚੰਗੀ ਆ ਬੱਚੀ, ਤੋਰਾ ਤਾਰਾ ਚੰਗਾ, ਕਲਰ ਬਹੁਤ ਚੰਗਾ ਬਈ ਤਿੰਨਾਂ ਦੇ।
ਇਹ ਟੌਪ ਦੇ ਪੀਸ ਹੈ ਡਾਕਟਰ, ਤੈਨੂੰ ਵੀ ਪਤਾ ਇਸ ਗੱਲ ਦਾ ਹਨਾ, ਜਿਹੜੇ ਪਰਖ ਵਾਲਾ ਬੰਦਾ ਉਹਨੂੰ ਪਤਾ ਹੋਊਗਾ।
ਹੂੰ, ਸਹੀ ਗੱਲ ਆ।
ਸੁੱਖ ਨਾਲ ਬਹੁਤ ਚੰਗੇ ਪੀਸ ਹੈ ਇਹਦਾ,
ਹੂੰ, ਸਹੀ ਗੱਲ ਆ, ਬਹੁਤ ਚੰਗੇ ਪੀਸ ਨੇ ਬਈ, ਬੱਚੀ ਬਹੁਤ ਵਧੀਆ।
ਟੀਕੇ ਵੀ ਸੁੱਖ ਨਾਲ ਮਹਿੰਗੇ ਭਰਾਏ ਦਾ ਵੀਰੇ।
ਹੂੰ, ਠੀਕ ਆ।
ਹੂੰ
ਹੂੰ, ਅੱਗੇ ਵੀਰੇ ਤਿੰਨ ਨੰਬਰ, ਕਿੰਨੀ ਕੁ ਉਮਰ ਹੈ ਇਹਦੀ?
ਇਹ ਦੋਨੇ ਸਾਈਡਾਂ ਇੱਕੋ ਜਿਹੀ ਉਮਰ ਦੇ ਬਸ।
ਠੀਕ ਆ।
ਆਹ ਬੜੀ ਘੱਟ ਉਮਰ ਦੀ ਆ।
ਫੇਸ ਦਿਖਾ, ਫੇਸ ਬੜਾ ਚੰਗਾ ਬਈ, ਮੱਥਾ ਮੁੱਥਾ ਬਹੁਤ ਚੰਗਾ।
ਇਹਦਾ ਵੀ ਦੇਖ ਕੰਨ ਕੁੰਨ ਬੜੇ ਚੰਗੇ ਸਾਲਿਆਂ ਦੇ, ਅੱਖਾਂ ਅੱਖਾਂ ਜਮਾ ਕਾਲੀਆਂ ਬਲੈਕ ਲੈ,
ਹਾਂ, ਕੰਨ ਕੁੰਨ ਬਹੁਤ ਚੰਗਾ ਬਈ। ਸਹੀ ਗੱਲ ਆ ਬਈ। ਹੂੰ, ਕੱਦ ਵਿੱਦ ਠੀਕ ਆ, ਝੋਲੀ ਚੰਗੀ ਹੈ।
ਬਹੁਤ ਚੰਗੀ ਹੈ। ਮਾੜੇ ਨਾ ਉੱਪਰ ਆਇਆ ਕਰਕੇ ਕੱਟ ਖਾਦੇ ਕਰਕੇ ਖੁੱਲੀਆਂ ਫਿਰਦੀਆਂ ਕਰਕੇ ਅਰਸੇ ਪਾ ਦੇ ਆਪਾਂ ਕਹਿੰਦੇ।
ਹੂੰ, ਸਹੀ ਗੱਲ ਆ ਬਈ। ਹੂੰ, ਕਿਆ ਬਾਤ ਆ। ਤੋਰ ਦੇ ਮਾੜੀ ਜਿਹੀ ਵੀ। ਤੇ ਇਹਦਾ ਮੁੱਲ ਕੀ ਆ?
ਇਹਦਾ ਵੀ ਪੰਦਰਾਂ ਹਜ਼ਾਰ ਡਾਕਟਰ ਬਸ ਬਸ ਕਰ ਦਾਂਗੇ, ਜੇ ਇਕੱਠਿਆਂ ਨੂੰ ਥੋੜੇ ਵੱਧ ਕਰ ਦਾਂਗੇ, ਨਹੀਂ ਇਕੱਲੀ ਇਕੱਲੀ ਚ ਮਾੜਾ ਮੋਟਾ ਹੀ ਹੋਊਗਾ।
ਮਾਨਤਾਨ ਹੋ ਜੂ। ਠੀਕ ਆ, ਪੰਦਰਾਂ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਸਾਫ ਸੁਥਰੀ ਆ, ਫੇਸ ਫੂਸ ਚੰਗੇ।
ਇਹ ਬੱਚੀ ਹੋਰ ਟੀਕੇ ਦੀ ਚੰਗਾ, ਇਹਦਾ ਆਪਾਂ ਨੂੰ ਪਤਾ ਨਹੀਂ, ਪੁੱਛ ਕੇ ਦੱਸ ਦਾਂਗੇ।
ਠੀਕ ਆ, ਇਹ ਓਕੇ ਬਾਈ।
ਉਹ ਦੋਨੇ ਇੱਕ ਟੀਕੇ ਦੀਆਂ ਬਾੜ ਪੰਜਾਹ ਵੜਦੇ
ਹੂੰ, ਠੀਕ ਆ ਬਾਈ, ਠੀਕ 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 ਠੀਕ। ਤੋਰਾ ਤਾਰਾ ਕਮਾਲ ਆ, ਝੋਲੀ ਝਾਲੀ ਚੰਗੀ ਆ। ਬੱਚੀਆਂ ਬਈ ਤਿੰਨੇ ਬਹੁਤ ਚੰਗੀਆਂ ਬੱਚੀਆਂ ਨੇ, ਦੇਖੋ ਫੇਸ ਫੂਸ ਬਹੁਤ ਚੰਗੇ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ। ਵੱਡੀ ਬੱਚੀ ਵੀ ਬਹੁਤ ਚੰਗੀ ਆ ਬਾਈ, ਵੱਡੀ ਬੱਚੀ ਦੀ ਝੋਲੀ ਚੈੱਕ ਕਰੋ ਬਾਈ, ਕਿਆ ਬਾਤ ਆ। ਥਣ ਬੜਾ ਚੰਗਾ ਯਾਰ ਹਨਾ।
ਮੋਟਾ ਮੋਟਾ ਥਾਣਾ,
ਹਾਂ, ਫੇਸ ਦਿਖਾ ਗੋਰੇ, ਫੇਸ ਬਹੁਤ ਚੰਗਾ ਵੀ, ਨੇੜੇ ਤੋਂ ਚੈੱਕ ਕਰਵਾਉਣਾ। ਬੋਦੀ ਦੇਖੋ, ਟੋਆ ਟੋਆ, ਅੱਖ ਉੱਖ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਲੈ। ਬੋਦੀ ਬਾਦੀ ਕਿਆ ਬਾਤ ਆ, ਛੋਟਾ ਕੰਨ, ਬਰੀਟ ਫੁੱਲ ਆ ਹਨਾ।
ਬਾਕੀ ਕੰਨ ਬੜੇ ਚੰਗੇ ਲੱਗੇ ਆ। ਮੇਰੇ ਨਾਲ ਸਾਰੇ ਇੱਕੋ ਜਿਹੇ ਹੱਥ ਮਾਰੀ ਨਿਗਾਹ ਮਰਵਾ ਕੇ ਐਂ ਝਾਕਦੇ ਰੋਜ਼ ਨੂੰ।
ਹੂੰ, ਕੰਨ ਵਾਲੇ ਚੰਗੇ ਨੇ। ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਮਾਂ ਦਾ ਦੁੱਧ ਸੱਚ ਇਹਨਾਂ ਦਾ ਕੀ ਰਿਹਾ ਬਾਈ?
ਇਹਨਾਂ ਦਾ ਪੱਚੀ ਪਲੱਸ ਹੀ ਹੈ ਵੀਰੇ ਸਾਰਿਆਂ ਦਾ, ਪੱਚੀ ਛੱਬੀ ਪੱਚੀ ਛੱਬੀ ਆ।
ਪੱਚੀ ਪਲੱਸ ਹੀ ਆ। ਹੂੰ, ਇਹ ਤਾਂ ਟੀਕੇ ਦੇ ਤਕਰੀਬਨ ਕਾਬਲ ਜੀ ਹੋਈ ਆ।
ਹਾਂ ਇਹ ਕਾਬਲੀ ਆ ਮੇਰੇ ਹਿਸਾਬ ਨਾਲ, ਅੱਜ ਹੀਟ ਕੱਢ ਗਈ ਲੱਗਦੀ ਆ, ਬਾਕੀ ਕੱਢ ਜੂ ਨਾ ਕੱਢੀ ਤਾਂ।
ਠੀਕ ਆ ਬਾਈ। ਹੂੰ ਹੂੰ ਕੀ ਕੀ ਮੁੱਲ ਆ ਇਹਦਾ ਬਾਈ?
ਸੋਲਾਂ ਕੁ ਮਹੀਨਿਆਂ ਦੀ ਸਾਰੀ ਇਹਦੀ ਉਮਰ। ਹੂੰ
ਮੁੱਲ ਕੀ ਹੈ ਵੀਰੇ ਇਹਦਾ?
ਇਹਦਾ ਬਾਈ ਹਜ਼ਾਰ ਲੈਣਾ ਬਸ, ਕਰ ਦਾਂਗੇ ਮਾੜਾ ਮੋਟਾ।
ਮਾਨਤਾਨ ਹੋ ਜੂ। ਬਾਈ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਾਈ ਬੱਚੀ, ਸਮੀ ਪਲੀ ਆ, ਚਮਕ ਚੰਗੀ ਆ, ਰੰਗ ਬਹੁਤ ਚੰਗਾ।
ਬਹੁਤ ਚੰਗੀ ਤੇ ਹੂੰ
ਸਾਰੀਆਂ ਹੀ ਬੱਚੀਆਂ ਬਾਈ ਇੱਕ ਦੂਜੇ ਤੋਂ ਵੱਧ ਕੇ ਨੇ।
ਫੀਡ ਖਾਂਦੀਆਂ ਆਈਆਂ ਟਰਾਂਸਲੇਸ਼ਨ ਬੱਚੀਆਂ ਨੂੰ।
ਹੂੰ, ਠੀਕ ਆ। ਅੱਗੇ ਬਈ ਬੈੜ ਬਾਰੇ, ਕਿਹੜਾ ਸੂਆ,
ਇਹ ਦੂਜੇ ਨੂੰ ਗੱਭਣਾ ਵੀਰੇ, ਸਾਢੇ ਚਾਰ ਦੀ ਕੱਲ ਚੈੱਕ ਕਰਾ ਕੇ ਲਈ ਪਰਸੋਂ ਅੱਜ।
ਕਿੰਨੇ ਟਾਈਮ ਦੀ, ਦੁੱਧ ਕਿੰਨਾ ਬਾਈ?
ਦੁੱਧ ਨੌ ਕਿਲੋ ਅੱਠ ਕਿਲੋ ਦੀ ਆਪਾਂ ਗਾਰੰਟੀ ਤੇ ਭੇਜ ਦਾਂਗੇ, ਦੁੱਧ ਦਸ ਬਾਰਾਂ ਹੀ ਦੇ ਦੂਗੀ, ਵੱਧ ਹੀ ਦਿੱਤੇ।
ਠੀਕ ਆ, ਤੋਰ ਦੇ ਬਾਈ ਮਾੜੀ। ਫੈਂਟ ਬਹੁਤ ਚੰਗੀ ਹੁੰਦੀ ਆ।
ਬਹੁਤ ਚੰਗੀ ਆ। ਬਾਕੀ ਚੋਣ ਚੋਣ ਇੱਕ ਨੰਬਰ, ਠੰਡੀ ਸੀਲ ਬਹੁਤ ਜ਼ਿਆਦਾ ਆ।
ਗਰਮੀ ਬਿਲਕੁਲ ਨਹੀਂ ਮੰਨਦੀ ਹੈ ਨਾ।
ਨਹੀਂ ਮੰਨਦੇ ਆ, ਤੇਰੇ ਸਾਹਮਣੇ ਧੁੱਪੇ ਖੜੀ, ਪੱਖੇ ਬੰਦ ਕਰੇ ਨਾ।
ਹੂੰ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਹੈ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਆ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਹੋਊ।
ਬਾਕੀ ਸਾਈਜ਼ ਬਹੁਤ ਆ। ਹੂੰ ਹੂੰ
ਆਰਡਰ ਕਮਾਲ ਦਾ ਬਾਈ, ਸੋਹਣਾ ਥਣ ਹਵਾਨਾ ਲੱਗਿਆ ਤੇ ਚਵਾਈ ਚੂਈ ਬਾਈ ਕਹਿੰਦਾ ਨੰਬਰ ਵਨ। ਤੇ ਕੀ ਮੁੱਲ ਆ ਬਾਈ ਇਹਦਾ?
ਇਹ ਤਰਤਾਲੀ ਦੀ ਦੇਣੀ ਆ ਡਾਕਟਰ ਬਸ, ਬਸ ਮਾੜਾ ਮੋਟਾ ਹੀ ਹੋ ਜਾ।
ਮਾਨਤਾਨ ਹੋ ਜਾ। ਤਰਤਾਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਬੜਾ ਚੰਗਾ ਲੱਗਿਆ ਹਨਾ, ਠੰਡੀ ਠੁੰਡੀ ਬਹੁਤ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ।
ਬਾਕੀ ਝੋਲੀ ਦੇਖ ਮਗਰ ਕਿੰਨੀ ਚੰਗੀ ਹੈ, ਗੱਲ ਕਰਨ ਤੋਕੜ ਹੋਈ ਕਰਕੇ ਘੱਟ ਦਿਖਾਉਂਦੀ ਹੈ ਨਾ।
ਹੂੰ, ਸਹੀ ਗੱਲ ਆ ਬਈ। ਲੈ ਲੇਵਾ ਬਹੁਤ ਦਿਖਾਉਂਦੀ ਆ, ਹਜੇ ਚਵਾਈ ਚ ਟਾਈਮ ਪਿਆ ਗਾ, ਉਦੋਂ ਲੇਵਾ ਹੋਰ ਵੀ ਸੋਹਣਾ ਤਿਆਰ ਕਰ।
ਹੂੰ ਬਾਕੀ ਆਪਾਂ ਦਵਾਈ ਅੱਠ ਵਜੇ ਚੋਨੇ ਆ, ਕੋਈ ਕਹਿ ਕੇ ਦਿਖਾਵੇ ਜਦੋਂ ਮਰਜ਼ੀ ਕੈਮਰੇ ਚੈੱਕ ਕਰ ਲਿਆ ਆਪਣੇ, ਕੋਈ ਐ ਨਹੀਂ ਚਾਰ ਵਜੇ ਦਵਾਈ ਨਹੀਂ ਕਰਦੇ।
ਠੀਕ ਆ ਬਾਈ। ਹੂੰ, ਬੱਚੀ ਬਈ ਆ ਵੱਡੀ ਬਹੁਤ ਚੰਗੀ ਆ, ਫੇਸ ਫੂਸ ਬਹੁਤ ਚੰਗਾ, ਟੀਕੇ ਦੇ ਕਾਬਲ ਆ। ਬੱਚੀਆਂ ਆ ਵੀ ਬਈ ਤਿੰਨੇ ਚੰਗੀਆਂ ਨੇ, ਫੇਸ ਫੂਸ ਬਹੁਤ ਸੋਹਣੇ, ਚੰਗੀਆਂ ਨੇ, ਚੰਗੇ ਸੀਮਨ ਦੀਆਂ ਨੇ ਬਈ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਕਨੈਕਟ ਕਰ ਲਿਓ ਜੀ। ਧੰਨਵਾਦ।